ਇਹ ਜਿਹੜਾ ਬੈਰਾਗ ਦਾ ਦੁੱਖ ਆ, ਉਹਨਾਂ ਵਾਸਤੇ ਆ ਸਾਧ ਸੰਗਤ ਜੀ ਜਿਨ੍ਹਾਂ ਨੇ ਆਪਣੇ ਪ੍ਰੀਤਮ ਨਾਲ ਪ੍ਰੇਮ ਕੀਤਾ ਏ। ਸੰਤ ਬਾਬਾ ਸੁਖਦੇਵ ਸਿੰਘ ਜੀ ਮਹਾਰਾਜ ਜੀਆਂ ਨੂੰ ਸਰੀਰ ਕਰਕੇ ਇਸ ਸੰਸਾਰ ਦੇ ਵਿੱਚੋਂ ਗਿਆਂ ਇੱਕੀ ਸਾਲ ਹੋ ਚੁੱਕੇ ਨੇ, ਪਰ ਜਿਨ੍ਹਾਂ ਦੇ ਅੰਦਰ ਉਹਨਾਂ ਮਹਾਂਪੁਰਖਾਂ ਦਾ ਪ੍ਰੇਮ ਆ, ਉਹ ਅੱਜ ਵੀ ਯਾਦ ਕਰਦੇ ਨੇ, ਅੱਜ ਵੀ ਆਵਾਜ਼ਾਂ ਮਾਰਦੇ ਨੇ, ਮਹਾਂਪੁਰਖੋ ਅਸੀਂ ਆਪ ਜੀਆਂ ਦੀ ਯਾਦ ਦੇ ਵਿੱਚ ਜੁੜੇ ਹਾਂ, ਆਪ ਜੀਆਂ ਨੂੰ ਚੇਤੇ ਕਰਦੇ ਹਾਂ। ਉਹ ਸਦਾ ਹੀ ਉਹਨਾਂ ਮਹਾਂਪੁਰਖਾਂ ਨੂੰ ਯਾਦ ਕਰ ਕਰਕੇ ਸਦਾ ਹੀ ਪੜ੍ਹਦੇ ਨੇ। ਨਿਤ ਮੰਗਦੇ ਸੁਨੇਹਾ ਕਾਗਾ ਕਾਲਿਆ, ਪ੍ਰੀਤਮ ਕਿਹੜੇ ਦੇਸ ਨੂੰ ਗਿਆ। ਨਿਤ ਮੰਗਦੇ ਸੁਨੇਹਾ ਕਾਗਾ ਕਾਲਿਆ, ਪ੍ਰੀਤਮ ਕਿਹੜੇ ਦੇਸ ਨੂੰ ਗਿਆ। ਨਿਤ ਮੰਗਦੇ ਸੁਨੇਹਾ ਕਾਗਾ ਕਾਲਿਆ, ਪ੍ਰੀਤਮ ਕਿਹੜੇ ਦੇਸ ਨੂੰ ਗਿਆ। ਨਿਤ ਮੰਗਦੇ ਸੁਨੇਹਾ ਕਾਗਾ ਕਾਲਿਆ, ਪ੍ਰੀਤਮ ਕਿਹੜੇ ਦੇਸ ਨੂੰ ਗਿਆ। ਉਹ ਆਪਣੇ ਪ੍ਰੀਤਮ ਨੂੰ ਸਦਾ ਹੀ ਗਾ ਗਾ ਕੇ ਯਾਦ ਕਰਦੇ ਨੇ, ਉਹਨਾਂ ਦੀ ਯਾਦ ਮਨਾਉਂਦੇ ਨੇ। ਸੋ ਆਓ, ਧੰਨ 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 ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦਾ ਕੋਟਾਨ ਕੋਟ ਵਾਰ ਸ਼ੁਕਰਾਨਾ, ਧੰਨਵਾਦ।